ਆਪਾਂ Montreal ਤੋਂ ਤੇ ਆਪਾਂ ਇਹ ਵਿਸਾਖੀ ਦਾ ਮੇਲਾ ਕਰਾ ਰਹੇ ਹਾਂ ਤਾਂ ਕਿ ਆਪਾਂ ਆਬਵੀਅਸਲੀ ਜਿੱਦਾਂ ਤੁਸੀਂ ਕਿਹਾ ਕਿ ਇੱਕ ਨਵਾਂ ਉਪਰਾਲਾ ਸ਼ੁਰੂ ਕਰਦੇ ਪਏ ਹਾਂ ਕਿ ਜਿਹਦੇ ਵਿੱਚ ਐਜ਼ ਰਿਵਰ ਫਾਈਵ ਇਵੈਂਟ, ਜਿਹੜਾ ਸਾਡੇ ਆਪਣੇ ਇਵੈਂਟ ਕੰਪਨੀ ਦਾ ਨਾਮ ਹੈ, ਪਹਿਲਾ ਸਾਡਾ ਪਹਿਲਾ ਇਵੈਂਟ ਹੈ ਇਹ।
ਜੀ। ਜੀ। ਜੀ।
ਅਸੀਂ ਹੋਰ ਪਾਰਟਿਸਿਪੇਟ ਜ਼ਰੂਰ ਕੀਤਾ ਕਾਫੀਆਂ ਦੇ ਵਿੱਚ, ਪਰ ਕਦੀ ਆਪ ਨਹੀਂ ਕੀਤਾ ਸੀਗਾ। ਸੋ ਵਿਚ ਇਸ ਵਾਈ ਸਾਨੂੰ ਹੋਇਆ ਕਿ ਆਪਾਂ ਇਸ ਟਾਈਮ ਇੱਕ ਐਸੀ you know time ਦੇ ਉੱਤੇ ਖੜ੍ਹੇ ਹਾਂ ਜਾਂ ਫਿਰ ਐਸੇ ਪੋਜੀਸ਼ਨ 'ਚ ਹੈਗੇ ਹਾਂ, ਜਿਹਨੂੰ ਆਪਾਂ ਕਹਿ ਸਕਦੇ ਹਾਂ ਜਿੱਥੇ ਆਪਾਂ ਇੱਕ ਆਪਣੇ ਕਲਚਰ ਨੂੰ ਪ੍ਰਮੋਟ ਕਰ ਸਕਦੇ ਹਾਂ ਜਾਂ ਆਪਾਂ ਕੁਛ ਸਪੈਂਡ ਵੀ ਕਰ ਸਕਦੇ ਹਾਂ ਜਾਂ ਫਿਰ ਆਪਾਂ ਫਿਰ ਵੀ ਰੱਖ ਸਕਦੇ ਹਾਂ ਕਿ ਤਾਂ ਕਿ ਆਪਣੀ ਗਾਂਹ ਵਾਲੀ ਆਉਣ ਵਾਲੀ ਪੀੜ੍ਹੀ, ਜਿੱਦਾਂ ਭਾਈ ਜੀ ਆਪਣੇ ਮੇਰੇ ਬਿਜ਼ਨਸ ਪਾਰਟਨਰ ਨੇ ਬਲਕਾਰ ਸਿੰਘ ਅਤੇ ਇਹ ਸ਼ਰਨਜੀਤ ਸਿੰਘ ਨੇ ਆਪਣੇ ਫਰੈਂਡ ਨੇ, ਹੈ ਨਾ, ਅਤੇ ਆਪਾਂ ਸਾਰਿਆਂ ਨੇ ਰਲ ਕੇ ਇਹ ਕੀਤਾ ਹੀ ਇਸ ਲਈ ਕਿ ਤਾਂ ਕਿ ਗਾਂਹ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਪੰਜਾਬੀ ਦੇ ਨਾਲ ਜੋੜ ਸਕੀਏ, ਆਪਾਂ ਕਲਚਰ ਦੇ ਨਾਲ ਜੋੜ ਸਕੀਏ, ਥੋੜ੍ਹਾ ਬਹੁਤਾ ਦੱਸ ਸਕੀਏ ਕਿ ਆਪਾਂ ਵਿਸਾਖੀ ਮਨਾਉਂਦੇ ਕਿਉਂ ਆ।
ਜੀ। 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 ਜੀ।
Because ਜਦੋਂ ਆਪਾਂ ਅੱਜ ਕੱਲ੍ਹ ਜਵਾਕਾਂ ਨੂੰ ਪੁੱਛਦੇ ਹਾਂ ਆਪਾਂ ਵਿਸਾਖੀ ਕਿਉਂ ਮਨਾਉਂਦੇ ਹਾਂ, ਤਾਂ ਕਹਿੰਦੇ ਸਾਡਾ ਤਾਂ ਇਹ ਤਿਉਹਾਰ ਆ, ਅਸੀਂ ਤਾਂ ਮਿੱਠਾ ਖਾਣ ਨੂੰ ਮਨਾਉਂਦੇ ਹਾਂ, ਹੈ ਨਾ।
ਜੀ।
ਅਤੇ ਸਿਰਫ ਉਹਨਾਂ ਨੂੰ ਦੱਸਣ ਵਾਸਤੇ ਕਿ ਵਿਸਾਖ ਜਿਹੜੀ ਆ ਇਹ ਕਿਉਂ ਇੰਨੀ ਅਹਿਮੀਅਤ ਰੱਖਦੀ ਆ, ਹੈ ਨਾ, ਉਹਦੇ ਵਾਸਤੇ ਆ।
ਜੀ। ਜੀ, ਇਹ ਤੁਹਾਡੇ ਪ੍ਰੋਗਰਾਮ ਕਿਹੜੀ ਜਗ੍ਹਾ 'ਤੇ ਹੈਗਾ, ਕਿੰਨੀ ਤਰੀਕ ਨੂੰ ਹੈਗਾ ਅਤੇ ਕੀ ਕੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ, ਜਿਹੜੇ ਪੰਜਾਬੀ ਕਲਚਰ ਦੇ ਵਿੱਚ ਕੀ ਕੀ ਤੁਸੀਂ ਜਿਹੜਾ ਕਰੋਗੇ ਇਵੈਂਟ?
ਆਪਾਂ ਐਕਚੁਅਲੀ ਇਸ ਪ੍ਰੋਗਰਾਮ ਹੈਗਾ, ਇਹ ਪ੍ਰੋਗਰਾਮ ਸੌਰੀ ਹੈਗਾ ਆਪਣੇ ਓਲੰਪੀਆ ਹਾਲ ਦੇ ਵਿੱਚ, which is in Saint John ਤੇ ਪੀਅਰਫੋਂਟ ਦੇ ਲਾਗੇ ਆ, ਡੀ ਡੀ ਓ ਦੇ ਲਾਗੇ, ਜੇ ਆਪਣੇ ਪੰਜਾਬੀ ਕਮਿਊਨਿਟੀ 'ਚ ਜਾਣਦੇ ਹੋਣ ਆਪਣੇ Montreal ਰਹਿਣ ਵਾਲੇ।
ਜੀ।
ਅਤੇ ਉਸ ਹਾਲ ਦੇ ਵਿੱਚ ਆਪਾਂ ਕਰ ਰਹੇ ਹਾਂ ਪ੍ਰੋਗਰਾਮ ਤੇਰ੍ਹਾਂ ਅਪ੍ਰੈਲ ਨੂੰ, ਜੋ ਕਿ ਨਾਰਮਲੀ ਵਿਸਾਖੀ ਵਾਲਾ ਦਿਨ ਹੁੰਦਾ, ਪਰ ਐਤਕੀ ਚਲੋ ਚੌਦਾਂ ਅਪ੍ਰੈਲ ਆ, ਅਤੇ ਆਪਾਂ ਤੇਰ੍ਹਾਂ ਅਪ੍ਰੈਲ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਫੰਕਸ਼ਨ ਨੂੰ ਸ਼ੁਰੂ ਕਰ ਰਹੇ ਹਾਂ।
ਜੀ।
ਮੇਲੇ ਦੇ ਵਿੱਚ ਆਪਾਂ ਇੱਕ ਪਲੇਅ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਦੱਸਿਆ ਕਿ ਆਪਾਂ ਕਲਚਰ ਨੂੰ ਜੋੜਨ ਵਾਸਤੇ ਆਪਾਂ ਕੀ ਕਰ ਰਹੇ ਹਾਂ। ਉਹ ਪਲੇਅ ਦੇ ਥਰੂ ਆਪਾਂ ਦੱਸਾਂਗੇ, ਹਿਸਟਰੀ ਬਾਰੇ ਦੱਸਾਂਗੇ ਕੁਛ ਨਾ ਕੁਛ ਵਿਸਾਖੀ ਨੂੰ, ਵਿਸਾਖੀ ਦੀ ਹਿਸਟਰੀ ਬਾਰੇ, ਅਤੇ ਕੀ ਕੀ ਆਪਾਂ ਕਰ ਸਕਦੇ ਹਾਂ ਆਪਣੇ ਜਵਾਕਾਂ ਨੂੰ ਸਿਖਾਉਣ ਵਾਸਤੇ, ਆਪਣੇ ਕਲਚਰ ਦੇ ਨਾਲ ਜੋੜਨ ਵਾਸਤੇ, ਐਂਡ ਪਲੱਸ ਆਪਣੇ ਕਲਚਰ ਦੀ ਜਿਹੜੀਆਂ ਪ੍ਰਸਿੱਧ ਪਰਫੋਰਮੈਂਸਸ ਨੇ, ਗਿੱਧਾ, ਭੰਗੜਾ, ਅਤੇ plus so many more talented people, right, ਜਿਹੜੇ ਸਿੰਗਿੰਗ ਵੀ ਕਰਦੇ ਨੇ, ਗਾਉਂਦੇ ਮਤਲਬ ਗਾਉਂਦੇ ਨੇ, ਨੱਚਦੇ ਨੇ, ਉਹਨਾਂ ਨੂੰ ਵੀ ਆਪਾਂ ਨਾਲ ਲੈ ਕੇ ਆ ਰਹੇ ਨੇ, ਕੁਛ ਕੁ ਪਰਫੋਰਮੈਂਸਸ ਦਿਖਾਵਾਂਗੇ।
ਜੀ। ਜੀ।
ਐਂਡ ਪਲੱਸ ਫਿਰ ਆਪਣੇ ਜਿੰਨੇ ਵੀ ਲੋਕ ਉੱਥੇ ਆਉਣਗੇ, ਇੱਕ ਛੋਟੇ ਜਿਹੇ ਫੀਸ ਦੇ ਵਿੱਚ ਮੇਲਾ ਸਾਰਾ ਕੁਛ ਦੇਖਣ ਨੂੰ ਮਿਲੂ, ਪਲੱਸ ਖਾਣ ਪੀਣ ਸਾਰਾ ਵਿੱਚ ਹੀ ਆ।
ਜੀ।
ਹਾਂਜੀ,
ਚਲੋ ਸਰ, ਬਹੁਤ ਵਧੀਆ ਜੀ ਤੁਹਾਡਾ ਉਪਰਾਲਾ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ ਕਿ ਜਿਹੜੇ Montreal ਵਾਸੀ ਆਪਣੇ ਹੈਗੇ?
ਸੰਦੇਸ਼ ਇਹੀ ਹੈ ਜੀ, ਆਪਾਂ ਚਲੋ ਆਪਾਂ ਆਪਣੇ ਘਰ ਤੋਂ ਦੂਰ ਹੋਏ ਹਾਂ, ਆਏ ਹਾਂ ਇੱਥੇ ਨਵੀਆਂ ਓਪਰਚੁਨਿਟੀਆਂ ਵਾਸਤੇ ਆਏ, ਗਰੋ ਕਰਨ ਵਾਸਤੇ ਆਏ ਹਾਂ, ਅਤੇ ਆਪਾਂ ਨੂੰ ਦੇਸ਼ ਨੇ ਦਿੱਤਾ ਵੀ ਬਹੁਤ ਕੁਛ ਆ।
ਜੀ। ਜੀ।
ਸੋ ਆਪਾਂ ਇਹਨਾਂ ਹਿਸਾਬ ਨਾਲ ਤਾਂ ਆਪਾਂ ਚੱਲਦੇ ਹੀ ਹਾਂ, ਰੂਲ ਰੈਗੂਲੇਸ਼ਨ ਫੋਲੋ ਜ਼ਰੂਰ ਕਰਨਾ ਚਾਹੀਦਾ, ਹੈ ਨਾ, ਅਤੇ ਪਰ ਆਪਣੇ ਆਪ ਕਲਚਰ ਦੇ ਨਾਲ ਵੀ ਜੁੜਨਾ ਚਾਹੀਦਾ, ਅਤੇ ਆਪਣੀ ਜਾਤੀ ਆਪਣਾ ਕਲਚਰ ਆਪਣੇ ਦਿਲ 'ਚ ਆ, ਜਾਤੀ ਆਪਣੀ ਜਿਹੜੀਆਂ ਰੂਟਸ ਆਪਾਂ ਕਹਿੰਦੇ ਇੰਗਲਿਸ਼ ਦੇ ਵਿੱਚ, ਜਾਤੀ ਉਹ ਤਕੜੀਆਂ ਨੇ, ਅਤੇ ਆਪਣੀ ਪੰਜਾਬੀ ਕਮਿਊਨਿਟੀ ਇੱਥੇ ਤਕੜੀ ਰਹੂਗੀ, ਤਰੱਕੀਆਂ ਕਰਦੀ ਰਹੂਗੀ।
ਜੀ। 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 ਜੀ।
ਅਤੇ ਆਹੀ ਇੱਕ ਮੈਸੇਜ ਦੇਣ ਦਾ ਕਿ ਹਾਂ ਵੀ ਜੁੜੇ ਰਹੋ ਆਪਣੇ ਰੂਟਸ ਦੇ ਨਾਲ ਅਤੇ ਕੰਮ ਮਿਹਨਤ ਕਰੀ ਜਾਓ ਅਤੇ ਕੁਛ ਨਾ ਕੁਛ ਬਣ ਜਾਊਗਾ।
ਅਗਰ ਜੇ ਤੁਹਾਡੇ ਮੇਲੇ ਦੇ ਵਿੱਚ ਆਉਣਾ ਹੈਗਾ ਆ ਤੇ ਉਹਨਾਂ ਨੇ ਜਿਹੜੇ ਪਾਸ ਲੈਣੇ ਹੈਗੇ ਆ, ਤੇ ਤੁਹਾਨੂੰ ਕਿਸ ਤਰੀਕੇ ਨਾਲ ਸੰਪਰਕ,
ਹਾਂਜੀ, ਉਹ ਸਾਨੂੰ ਫੋਨ 'ਤੇ ਵੀ ਕਰ ਸਕਦੇ ਨੇ ਜਾਂ ਫਿਰ ਸਾਡੇ INSTAGRAM page ਦੇ ਉੱਤੇ ਜਾ ਸਕਦੇ ਨੇ। ਰਿਵਰ ਫਾਈਵ ਇਵੈਂਟ ਸਾਡੇ INSTAGRAM ਦਾ ਪੇਜ ਆ ਅਤੇ ਉੱਥੇ ਜਾ ਕੇ ਤੁਸੀਂ ਟਿਕਟਸ ਜਿਹੜੀਆਂ ਵਾ ਔਨਲਾਈਨ ਵੀ ਬਾਏ ਕਰ ਸਕਦੇ ਆ। ਤੁਸੀਂ ਇਵੈਂਟ ਬ੍ਰਾਈਟ ਦੇ ਥਰੂ ਵੀ ਵਿਸਾਖੀ ਮੇਲਾ ਸਰਚ ਕਰ ਸਕਦੇ ਹੋ ਅਤੇ ਉਹ ਵੀ ਬਾਏ ਕਰ ਸਕਦੇ ਹੋ ਅਤੇ ਸਾਨੂੰ ਡਾਇਰੈਕਟਲੀ ਵੀ ਕੰਟੈਕਟ ਕਰ ਸਕਦੇ ਹੋ।
ਕੀ ਤੁਹਾਡਾ ਕੰਟੈਕਟ ਨੰਬਰ?
ਸਾਡਾ contact number is five one four eight eight six six two five two. I would repeat, five one four eight eight six six two five two.
Okay, thank you.
Thank you.
ਮੇਰਾ ਨਾਮ ਬਲਕਾਰ ਸਿੰਘ ਭਾਜੀ।
ਹਾਂਜੀ ਬਲਕਾਰ ਸਿੰਘ ਜੀ, ਕਿੰਨਾ ਅਰਸਾ ਹੋ ਗਿਆ ਤੁਹਾਨੂੰ ਕੈਨੇਡਾ ਦੇ ਵਿੱਚ ਆਇਆਂ ਨੂੰ?
ਭਾਜੀ ਮੈਨੂੰ ਤਕਰੀਬਨ ਅੱਠ ਸਾਲ ਹੋ ਗਏ।
ਅੱਠ ਸਾਲਾਂ ਦੇ ਅੱਠ ਸਾਲਾਂ ਦੇ ਵਿੱਚ ਕੋਈ ਇਹ ਦੇਖਿਆ ਹੋਣਾ ਕਿ ਕੋਈ ਵਿਸਾਖੀ ਮੇਲਾ ਕਿਸੇ ਨੇ ਕਰਵਾਇਆ ਜਾਂ ਕਿ ਕੋਈ ਜ- ਜਾਂਦੇ ਹੁੰਦੇ ਸੀ ਕਿਤੇ ਵਿਸਾਖੀ ਦੇ ਮੇਲੇ ਦੇਖਣ ਤੇ ਇੱਥੇ Montreal ਦੇ ਵਿੱਚ?
ਨਹੀਂ ਭਾਜੀ, ਪਹਿਲੀ ਵਾਰ ਕਰਾ ਰਹੇ ਹਾਂ ਅਤੇ ਦੇਖ ਵੀ ਰਹੇ ਹਾਂ ਅਤੇ ਅਜੇ ਤੱਕ ਸੁਣਿਆ ਵੀ ਨਹੀਂ Montreal 'ਚ ਵਿਸਾਖੀ ਮੇਲਾ ਹੋਇਆ ਵਾ।
ਜੀ ਜੀ
ਇਸੇ ਕਰਕੇ ਅਸੀਂ ਕੁਛ ਸੋਚਿਆ, ਕੁਛ ਆਪਾਂ ਵੀ ਆਪਣੀ ਕਮਿਊਨਿਟੀ ਵਾਸਤੇ ਕੁਛ ਨਾ ਕੁਛ ਕਰਕੇ ਦਈਏ।
ਜੀ ਤੇ ਤੁਹਾਡੇ ਬੱਚੇ ਵੀ ਹੈਗੇ, ਤਾਂ ਤੁਸੀਂ ਕੀ ਚਾਹੁੰਦੇ ਆ, ਕੀ ਮਕਸਦ ਕੀ ਸੀਗਾ ਕਿ ਬੱਚਿਆਂ ਵਾਸਤੇ ਖਾਸ ਤੌਰ ਤੇ ਜਿਹੜਾ ਤੁਹਾਡਾ ਕੀ ਮਕਸਦ ਸੀਗਾ?
ਹਾਂਜੀ ਭਾਜੀ। ਭਾਜੀ ਬੱਚਿਆਂ ਵਾਸਤੇ ਆਪਣਾ ਮਕਸਦ ਇਹ ਆ ਕਿ ਹੁਣ ਬੱਚੇ ਸਮਝ ਲਓ ਮੇਰੇ ਹੀ ਆ, ਆਪਾਂ ਪੂਰਾ ਨਹੀਂ ਦੱਸ ਪਾਉਂਦੇ, ਇੱਥੇ ਹਰ ਕੋਈ ਕੰਮਾਂ ਵਿੱਚ ਬਿਜੀ ਆ।
ਜੀ।
ਕੰਮ ਕਰਨ ਲਈ ਹਰ ਕੋਈ ਆਇਆ ਇੱਥੇ, ਨਹੀਂ ਟਾਈਮ ਦੇ ਹੁੰਦਾ ਬੱਚਿਆਂ ਲਈ, ਹੈ ਨਾ।
ਜੀ ਜੀ ਜੀ।
ਇਸ ਕਰਕੇ ਅਸੀਂ ਕਿਹਾ ਕੁਛ ਨਾ ਕੁਛ ਆਪਾਂ ਬੱਚਿਆਂ ਲਈ ਵੀ ਕਰਕੇ
ਜਿੱਥੇ ਬੱਚਿਆਂ ਨੂੰ ਸਮਝਾ ਸਕੀਏ।
ਸਮਝਾ ਸਕੀਏ, ਸਮਝਾਈਏ ਬੱਚਿਆਂ ਨੂੰ।
ਓਕੇ, ਉਹਨਾਂ ਨੂੰ ਦਿਖਾਉਣਾ ਚਾਹੁੰਦੇ।
ਪੰਜਾਬ ਦੇ ਵਿੱਚ ਮੇਲਿਆਂ 'ਤੇ ਜਾਂਦੇ ਸੀ, ਖੂਬ ਰੌਣਕ ਲੱਗਦੀ ਸੀ, ਆਪਾਂ ਨੂੰ ਸਾਰਿਆਂ ਨੂੰ ਚੇਤਾ।
ਜੀ
ਅਤੇ ਮੈਂ ਕਹਿੰਦਾ ਜੇ ਮੇਲੇ ਦੀ ਗੱਲ ਕਰੀਏ, ਹਰੇਕ ਬੰਦਾ ਹੱਸਦਾ ਕਿ ਕਿਆ ਬਾਤ ਹੈ, ਨਜ਼ਾਰੇ ਆਉਂਦੇ ਸੀ। ਚਲੋ ਉਹ ਤਾਂ ਆਪਾਂ ਨਹੀਂ ਦੇਖ ਸਕਦੇ, ਪਰ ਇੱਕ ਛੋਟੀ ਜਿਹੀ ਝਲਕ ਕਿ ਜਿਵੇਂ ਕਿੱਦਾਂ ਪਹਿਲਾਂ ਪੰਜਾਬ ਹੁੰਦਾ ਸੀ, ਕਿੱਦਾਂ ਦੇ ਪੁਸ਼ਾਕਾਂ ਪਾ ਕੇ ਭੰਗੜੇ ਹੁੰਦੇ ਸੀ, ਗਿੱਧੇ ਹੁੰਦੇ ਸੀ, ਕਿਹੜੀਆਂ ਬੋਲੀਆਂ ਪੈਂਦੀਆਂ ਸੀ, ਸੋ ਉਹ ਮਾੜਾ ਮੋਟਾ ਦਿਖਾ ਪਾਵਾਂਗੇ।
ਜੀ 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 ਜੀ
ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਬੈਸਟ ਟੂ ਬੈਸਟ ਕਰੀਏ ਕਿ ਤਾਂ ਕਿ ਚਲੋ ਉਹ ਮੇਲਾ ਤਾਂ ਨਹੀਂ, ਪਰ ਇੱਥੇ Montreal ਦਾ ਪਹਿਲਾ ਮੇਲਾ ਤਾਂ ਟਰਾਈ ਕਰਕੇ ਦੇਖਣਾ ਚਾਹੀਦਾ ਮਾੜਾ ਮੋਟਾ, ਨਾਲੇ ਬੱਚਿਆਂ ਨੂੰ ਪਤਾ ਲੱਗੇ।
ਠੀਕ ਹੈ। ਓਕੇ ਓਕੇ Montreal ਦਾ ਜਿਹੜਾ ਵਿਸਾਖੀ ਮੇਲਾ ਦੇਖਣ ਨੂੰ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਮਿਲੂਗਾ ਤੇਰਾਂ ਤਰੀਕ ਨੂੰ।
ਹਾਂਜੀ ਹਾਂਜੀ, ਮਿਲੂਗਾ ਜੀ, ਮਿਲੂਗਾ ਜੀ, ਹੰਡਰਡ ਪਰਸੈਂਟ ਮਿਲੂਗਾ। ਅਤੇ ਅਸੀਂ ਅਸੀਂ ਮੇਕ ਸ਼ੋਰ ਕਰਨਾ ਕਿ ਅਸੀਂ ਅਸੀਂ ਆਪਣੀ ਜੀ ਜਾਨ ਲਾ ਕੇ ਲੱਗੇ ਹੋਏ ਹਾਂ।
ਓ
ਸਾਨੂੰ INSTAGRAM 'ਤੇ ਤੁਸੀਂ ਫੋਲੋ ਕਰੋਗੇ, ਤੁਹਾਨੂੰ ਪਤਾ ਲੱਗ ਜੂਗਾ, ਅਸੀਂ ਆਪਣੀ ਪਰਫੋਰਮੈਂਸਸ ਦੀਆਂ ਵੀ ਪਾਉਂਦੇ ਰਹਿੰਦੇ ਹਾਂ। ਐਵਰੀ ਡੇ ਸਾਡੀਆਂ ਪਰਫੋਰਮੈਂਸਸ ਚੱਲਦੀਆਂ, ਰਿਹਰਸਲ ਹੁੰਦੀਆਂ ਕਿ ਤਾਂ ਕਿ ਆਪਾਂ ਗਾਂਹ ਜਾ ਕੇ ਬੈਸਟ ਟੂ ਬੈਸਟ ਰਿਜ਼ਲਟ ਦਈਏ। ਅਤੇ ਪਲੱਸ ਨਾਲ ਜਿਹੜੇ ਆਪਣੇ ਆਡੀਅੰਸ ਆਉਂਦੀ ਆ, ਜਿਹੜੀ ਓਬਵੀਅਸਲੀ ਇੱਕ ਆਪਣਾ ਸਪੈਸ਼ਲ ਕੀਮਤੀ ਟਾਈਮ ਕੱਢ ਕੇ ਆਉਂਦੇ ਆ, ਪਲੱਸ ਨਾਲੇ ਪੈਸੇ ਖਰਚ ਕੇ ਆਉਂਦੇ ਆ, ਅਸੀਂ ਚਾਹੁੰਦੇ ਕਿ ਉਹ ਖੁਸ਼ ਹੋ ਕੇ ਵਾਪਸ ਜਾਣ ਅਤੇ ਨਾਲੇ ਆਪਣੇ ਯਾਦ ਯਾਦ ਇੱਕ ਬਣਾ ਕੇ ਜਾਣ, ਤਾਂ ਕਿ ਆਹ ਸੋਚਣ ਕਿ ਅਸੀਂ ਪਿੰਡਾਂ ਦਾ ਵੀ ਮੇਲਾ ਕਰਦੇ ਸੀਗੇ ਅਤੇ ਐਤਕੀ Montreal 'ਚ ਵਿਸਾਖੀ ਦਾ ਵੀ ਅਸੀਂ ਮੇਲਾ ਦੇਖ ਕੇ ਆਏ।
ਜੀ ਜੀ।